ਤੇ ਜਿਸ ਘਰ ਤੋਂ ਆਪਾਂ ਵੀਡੀਓ ਪਾ ਰਹੇ ਹਾਂ ਦੋਸਤੋ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਓਨਰ ਜਿਹੜੇ ਹੈਗੇ ਦੋਸਤੋ, ਮਾਲਕ ਨੇ ਬਾਈ ਸੁਖਦੇਵ ਸਿੰਘ ਜੀ ਆ। ਅੱਜ ਤੁਹਾਨੂੰ ਨਗੀਨੇ ਦਿਖਾਵਾਂਗੇ ਦੋਸਤੋ। ਤਕਰੀਬਨ ਆਪਾਂ ਬਹੁਤ ਪਿਆਰੀਆਂ ਝੋਟੀਆਂ ਬਾਈ ਹੋਰੀ ਲੈ ਕੇ ਆਏ ਆ, ਖੂਬਸੂਰਤ ਝੋਟੀਆਂ ਦੋਸਤੋ। ਮੂੰਹੋਂ ਜੇਕਰ ਗੱਲ ਕਰੀਏ ਤਾਂ ਕੋਈ ਤੁਹਾਨੂੰ ਚੌਗੀ ਮੂੰਹੋਂ ਮਿਲੇਗੀ ਤੇ ਕੋਈ ਤੁਹਾਨੂੰ ਖੀਰੀ ਜਿਹੜੀ ਝੋਟੀ ਮੂੰਹੋਂ ਮਿਲੇਗੀ। ਬਹੁਤ ਖੂਬਸੂਰਤ ਕਮਾਲ ਦੀਆਂ ਝੋਟੀਆਂ ਨੇ। ਤੇ ਵਜਨ, ਰੇਟ ਭਾਅ ਕੀ ਹੋਵੇਗਾ ਦੋਸਤੋ, ਕੀ ਪ੍ਰੋਪਰ ਡਿਟੇਲ ਹੋਵੇਗੀ, ਸੋ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਬਾਈ ਸੁਖਦੇਵ ਹੋਣਾ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੰਗੀਆਂ ਝੋਟੀਆਂ ਹੋਣਗੀਆਂ ਘਰੇਲੂ, ਜਿਹੜੇ ਵੀਰ ਅੱਗੇ ਘਰੇ ਰੱਖਣ ਵਾਸਤੇ ਕੋਈ ਪਸ਼ੂ ਅੱਗੇ ਲੱਭ ਰਹੇ ਨੇ, ਖਰੀਦਣ ਦੇ ਚਾਹਵਾਨ ਹੋਣ, ਤਾਂ ਤੁਸੀਂ ਬਾਈ ਸੁਖਦੇਵ ਦੇ ਨਾਲ ਸੰਪਰਕ ਕਰ ਲਿਓ। ਤੇ ਝੋਟੀਆਂ ਬਹੁਤ ਵਧੀਆ ਨੇ, ਪ੍ਰੋਪਰ ਅਡਰ ਦੀ ਕੁਆਲਿਟੀ ਖੂਬਸੂਰਤ ਹੋਵੇਗੀ। ਕਿੰਨੀ ਥੱਲੇ ਮਿਲਕਿੰਗ ਹੋਵੇਗੀ ਦੋਸਤੋ, ਬੱਚਿਆਂ ਦੀ ਕੀ ਡਿਟੇਲ ਆ, ਮਗਰ ਬੱਚਾ ਕੀ ਕੀ ਹੋਵੇਗਾ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਬਾਈ ਸੁਖਦੇਵ ਹੋਣਾ ਤੋਂ ਆਪਾਂ ਜਾਣਕਾਰੀ ਲਵਾਂਗੇ। ਤੇ ਬਾਕੀ ਆਓ, ਇੱਕ ਟਾਈਮ ਆਓ, ਦੋ ਟਾਈਮ ਆਓ ਦੋਸਤੋ, ਦੂਰੋਂ ਨੇੜਿਓਂ ਚੱਲ ਕੇ ਆਪਣੀ ਚੁਆਈ ਜਿਹੜੀ ਆ ਤੁਹਾਡੀ ਰਿਸਪੌਂਸਿਬਿਲਟੀ ਆ, ਤੁਸੀਂ ਚੁਆਈ ਕਰਕੇ ਚੈੱਕ ਪਾਸ ਕਰਕੇ ਸੌਦਾ ਬਾਈ ਹੋਰਾਂ ਦੇ ਨਾਲ ਕਰ ਸਕਦੇ ਹੋ। ਚੱਲਦੇ ਹਾਂ ਵਧੇਰੇ ਜਾਣਕਾਰੀ ਦੇ ਲਈ ਬਾਈ ਸੁਖਦੇਵ ਹੋਣਾ ਨਾਲ ਗੱਲਬਾਤ ਕਰਦੇ ਹਾਂ। ਆ ਜਾਓ ਜੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਐ ਚੰਗੇ, ਬਹੁਤ ਵਧੀਆ ਭਾਜੀ। ਅੱਜ ਭਾਜੀ ਵਧੀਆ ਚੰਗੀਆਂ ਝੋਟੀਆਂ ਲੈ ਕੇ ਆਂਦੀਆਂ ਜੀ।
ਸਿਰੇ ਦੇ ਸਿਰੇ ਦੇ ਕੋਕੇ ਲਿਆਂਦੇ ਆ, ਲੋਕੀ ਖੋਲਿਆਂ ਨੂੰ ਝੋਟ ਗਾਂਦੇ ਆ, ਇਹ ਦੋਂਦੀਆਂ ਚੌਗੀਆਂ।
ਹਾਂ
ਲੋਕੀ ਨਾ ਖੋਲਿਆਂ ਨੂੰ ਰਾਸਿਆ ਖੋਲਿਆਂ ਨੂੰ ਝੋਟ ਗਾਂਦੇ ਆ ਤੇ ਦੋਂਦਗਾ ਖੀਰੀ ਝੋਟੀ ਆ, ਆਪਾਂ ਬਹਾਦਰ ਨਗਰੋਂ ਲਈ ਆ, ਸਾਰਾ ਐਡਰੈਸ ਦੇ ਦਾਂਗੇ।
ਹਾਂ ਹਾਂ ਹਾਂ
ਬੰਦੇ ਦੀ ਇੰਨੀ ਸਾਂਭ ਆ, ਇੰਨੀ ਸਾਡੇ ਜ਼ਿਲ੍ਹੇ 'ਚ ਨਹੀਂ ਤਰਨ ਤਾਰਨ 'ਚ।
ਠੀਕ ਹੈ।
ਹਾਂ, ਇਹ ਝੋਟੀ ਨੇ ਥੋੜਾ ਬੱਚਾ ਵੱਡਾ ਦੇ ਦਿੱਤਾ ਤੇ ਇਸ ਕਰਕੇ ਥੋੜੀ ਜਿਹੀ ਨਾ ਪਤਲੀ ਹੋ ਗਈ, ਲਿੱਸੀ ਹੋ ਗਈ।
ਹਾਂ, ਮਗਰ ਬੱਚਾ ਭਾਜੀ ਕੀ ਆ ਕਹਿੰਦੇ?
ਮਗਰ ਇਹਦੇ ਕੱਟਾ ਜੀ।
ਕੱਟਾ ਆ ਗਿਆ ਤੇ
ਆਹੋ, ਕੱਟਾ ਵੀ ਚੰਗੇ ਰਿਕਾਰਡ ਵਾਲੇ ਮਾਲੀ ਦਾ।
ਉਹ ਵੀ ਜਿਮ ਮੈਨੂੰ ਲੱਗਦਾ ਬਲੈਕ ਹੀ ਹੋਵੇਗਾ ਸਾਰਾ।
ਬੁਲਾਇਆ ਗਿਆ ਕੱਟਾ ਮੋਹਰਾ।
ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਜੀ ਅੱਜ ਹੋਏ 7 ਦਿਨ।
7 ਕੁ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ, ਤੇ ਕੱਟਾ ਜੁਰਤ ਵਾਲਾ।
ਬਿਲਕੁਲ। ਬਾਕੀ ਝੋਟੀ ਹੈ ਜਿਹੜੀ ਦੋਸਤੋ ਬਿਲਕੁਲ।
ਚੋਣ ਐ ਜਿਵੇਂ ਚੌਥੇ ਸੂਏ ਵਾਲੀ ਮੈਂ ਚੋਈ ਦੀ ਰਾਤ ਸਿਆ।
ਅੱਛਾ ਜੀ,
ਆ ਤਿੰਨੇ ਝੋਟੀਆਂ ਪਹਿਲਾਂ ਨਾ ਕਿਤੇ ਲੱਤ ਨਾ ਪੁੱਟ ਕੇ ਦੂਜੇ ਥਾਂ ਕਰਨੀਆਂ, ਗਾਲੇ ਪੈ ਜਾਣਗੀਆਂ।
ਠੀਕ ਆ, ਠੀਕ ਆ, ਠੀਕ ਆ।
ਹਾਂ, ਤੇ ਇਹ ਕੋਈ ਬੰਦਾ 8-7 ਸੂਏ ਘਰ ਚੋਊਗਾ ਨਾ, ਪਤਾ ਲੱਗੂ 10 ਕਿਲੋ ਬੌਲੇ ਤੋਂ ਝੋਟੀ ਤਿਆਰ ਹੋਈ ਹੈ।
ਹਾਂਜੀ, ਠੀਕ ਆ।
ਹਾਂ,
ਹੁਣ ਨੈਟ ਦੋ ਟਾਈਮ ਦਾ ਕੀ ਮਿਲਕ ਹੈਗਾ ਜੀ?
ਹੁਣ 10 ਕਿਲੋ ਹੋਊਗਾ ਬੌਲਾ ਹੀ ਹੈ ਜੀ।
ਅੱਛਾ ਜੀ,
ਪਿੱਛੇ ਆ 7 ਦਿਨਾਂ ਦੀ ਹੈ ਝੋਟੀ, ਪਹਿਲਾਂ ਤਾਂ ਜਾ ਕੇ 20 ਦਿਨ ਹੀ ਤੁਰਦੀ।
ਠੀਕ ਆ।
ਹਾਂਜੀ,
ਆਹ ਦੋਸਤੋ ਵੇਖੋ, ਬੈਕ ਸਾਈਡ ਤੋਂ ਹਵਾਨੇ ਦੀ ਬਣਤਰ ਵੇਖੋਗੇ ਦੋਸਤੋ ਤੇ ਬਿਲਕੁਲ ਜਿਹੜਾ ਗਾੜ ਹੈਗੀ ਆ, ਬਣਾ ਥਣਾ ਪੂਰਾ ਹੈਗਾ, ਬਿਲਕੁਲ ਧੁੰਨ ਦੇ ਨਾਲ ਟੱਚ ਕਰਦਾ ਹਵਾਨਾ ਦੋਸਤੋ, ਜਿੰਨਾ ਕੁ ਅੱਗੇ ਨੂੰ ਹੈਗਾ ਬਣਾ ਓਨਾ ਕੁ ਪਿੱਛੇ।
1.5 ਕਿਲੋ ਗਾੜ ਹੋਊ ਰਾਜ ਸਾਹਿਬ ਦੀ।
ਅੱਛਾ ਜੀ,
ਹਾਂ, 1.5 ਕਿਲੋ ਗਾੜ ਹੋਊ ਕੱਟੀ ਦੀ।
ਬਹੁਤ ਵਧੀਆ ਜੀ। ਉਹ ਵੀ ਮੂੰਹ ਖੀਰੀ ਹੈ ਨਾ?
ਹਾਂ, ਖੀਰੀ ਹੈ ਜੀ।
ਠੀਕ ਆ,
ਇਹ ਹਰਿਆਣੇ ਚ ਹੋਵੇ ਤੇ ਕੱਟੀ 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 ਆ।
ਬਿਲਕੁਲ ਬਿਲਕੁਲ।
ਹਾਂ
ਤੇ ਪਿੱਠ ਪੁੜੇ ਦੀ ਦੋਸਤੋ ਵਧੀਆ ਹੈ, ਕਿਉਂਕਿ ਬੱਚਾ ਹੈਵੀ ਦਿੱਤਾ ਸੀਗਾ। ਬੱਚਾ ਤੁਸੀਂ ਵੇਖੋਗੇ ਮੇਲ ਕਾਫ ਆ, ਆਹ ਸਾਹਮਣੇ ਬੱਚਾ ਨਾ ਜੀ, ਵੇਖੋ ਹੁਣ ਖੁਰਲੀ ਤੇ ਚੜਿਆ ਫਿਰਦਾ ਹੈ।
ਹਾਂ, ਕੱਟਾ ਆ ਸਾਹਮਣੇ ਦਾ ਵੇ ਕਿੱਡਾ ਬੜਾ ਤਗੜਾ ਬੱਚਾ।
ਆਹ ਲਓ ਜੀ, ਆਹ ਲਓ, ਆਹ ਮੇਲ ਕਾਫ ਆ ਦੋਸਤੋ, ਪੂਰਾ ਯੁਰਤ ਵਾਲਾ। ਬਾਈ ਹੋਰਾਂ ਦੱਸਿਆ ਵੀ ਪੂਰੀ ਜਾਨ ਵਾਲਾ ਕੱਟਾ ਹੈ ਅੱਗੇ, ਤੇ ਤਕਰੀਬਨ ਇਹਨੇ ਢੁੱਡਾ ਮਾਰ ਮਾਰ ਦੁੱਧ ਪੀਣਾ ਤੇ ਕੱਟਾ ਬਣੂ ਬਹੁਤ ਤਕੜਾ।
ਹਾਂ, ਬਹੁਤ ਤਗੜਾ, ਚੰਗਾਉਂਦੇ ਬੜਾ ਦੁੱਧ ਜੀਤ ਤੋਂ ਲਿਆ।
ਠੀਕ ਆ। ਆ ਝੋਟੀ ਦੀ ਬੈਕ ਸਾਈਡ ਤੋਂ ਜਿਹੜਾ ਦੋਸਤੋ ਹਵਾਨੇ ਦੀ ਬਣਤਰ ਆ, ਉਹ ਤੁਸੀਂ ਤਸੱਲੀ ਦੇ ਨਾਲ ਦੇਖੋ, ਕਿਉਂਕਿ ਸੌਦਾ ਕਰਨਾ ਬਾਅਦ ਵਿੱਚ ਤੁਹਾਡੀ ਚੀਜ਼ ਸਮਝ ਵਿੱਚ ਆ ਜੇ। ਜਿਹੜੀ ਵਿੱਥਾਂ ਵਿਰਲਾਂ ਹੈਗੀਆਂ ਨੇ, ਥਣ ਮੁੱਠੀ ਵਾਲਾ, ਵਿੱਥਾਂ ਵਿਰਲਾਂ ਜਿਹੜੀਆਂ ਸੋਹਣੀਆਂ ਨੇ।
ਹਾਂ, ਕਿਤੇ ਭੂਰ ਨਹੀਂ ਰਾਜ ਸਾਹਿਬ, ਡੋਕਾ ਨਾ ਲਾਊ ਝੋਟੀ, ਭੂਰ ਨਾ ਮਾਰੂ ਕਿਤੇ, ਚੋਣ ਏਡੀ ਇੱਕ ਨੰਬਰ।
ਠੀਕ ਆ ਜੀ, ਬਿਲਕੁਲ। ਅੱਛਾ ਭਾਜੀ ਸੁਖਦੇਵ, ਇਹਦਾ ਕੀ ਮਾਨਤਾਨ ਰੱਖਿਆ ਹੈਗਾ, ਕਿੰਨੇ ਕੁ ਦੀ ਡਿਮਾਂਡ ਹੈ?
ਇਹ 72,000 ਦੀ ਰਾਜ ਸਾਹਿਬ ਦੇ ਦਾਂਗੇ।
72 ਦੀ।
ਆਹ
ਠੀਕ ਹੈ, 72,000 ਦੀ ਦੇ ਲਈ ਹੈ ਕਿ ਜਾਂ ਵਿੱਚੋਂ ਕੋਈ ਹੋ ਜਾਏਗਾ ਪਿਆਰ ਮਾਨਤਾਨ ਵਿੱਚ?
ਨਹੀਂ, 2000 ਰੁਪਈਆ ਉਤਲੀ ਛੋਟ। ਆਹ ਪੂਰੇ 70 ਦੀ ਝੋਟੀ ਦਾਂਗੇ, ਕੋਈ 65 ਨਾ ਲਾਵੇ, ਕੋਈ 64 ਨਾ ਲਾਵੇ।
ਠੀਕ ਆ ਜੀ, ਠੀਕ ਆ ਭਾਜੀ ਸੁਖਦੇਵ, ਇਹਨੂੰ ਮਾੜਾ ਜਿਹਾ ਤੋਰੀਏ।
ਹਾਂਜੀ ਹਾਂਜੀ। ਆ ਜਾਓ।
ਹਾਂਜੀ। ਸੋ ਦੋਸਤੋ ਕਮਾਲ ਦੀ ਝੋਟੀ ਆ ਤਕਰੀਬਨ ਜਿਹੜੀ, ਹਾਂਜੀ,
ਝੋਟੀ ਤਾਂ ਹੈਗੀ ਮੇਰੀ 85,000 ਦੀ, ਪਰ ਆਪਾਂ ਮਾਲ ਵੇਚਣਾ।
ਜਿਹੜੀ ਉਮਰ ਦੇ ਵਿੱਚ ਦੋਸਤੋ ਇਹ ਸੂਈ ਆ, ਤਕਰੀਬਨ ਪਸ਼ੂ ਹਜੇ ਗੱਭਣ ਨਹੀਂ ਹੁੰਦੇਗੇ।
ਹਾਂ,
ਤੇ ਵੇਖੋ ਝੋਟੀ ਦਾ ਰੰਗ ਰੂਪ ਤੇ ਜਨੂਨ ਵੇਖੋ ਪੂਰਾ ਝੋਟੀ ਦੇ ਵਿੱਚ। ਤੇ ਆਹ ਵੇਖੋ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ, ਕਮਾਲ ਦਾ ਹਵਾਨਾ ਲੱਗਾ ਹੈਗਾ ਘੜ ਕੇ, ਤੇ ਬਿਲਕੁਲ ਜਿਹੜੇ ਪੀੜ੍ਹੀ ਦੇ ਪਾਵਿਆਂ ਵਰਗੇ ਜਿਹੜੇ ਥਣ ਆ ਦੋਸਤੋ, ਚੌਂ ਗੁੱਠਾਂ ਤੇ ਬਹੁਤ ਕਮਾਲ ਦੀ ਝੋਟੀ ਸਾਹਮਣੇ ਆ ਤੁਹਾਡੇ। 72,000 ਜਿਹੜੀ ਆ ਦੋਸਤੋ ਡਿਮਾਂਡ ਆ, ਬੇਸ਼ੱਕ 70,000 ਜਿਹੜਾ ਦੋਸਤੋ ਲਾਸਟ ਜਿਹੜਾ ਲੈ ਦੇ ਆ, 70,000 ਦੇ ਵਿੱਚੋਂ ਤੁਹਾਨੂੰ ਸੌਦਾ ਕਰਨਾ ਪਊਗਾ। 70,000 ਦੀ ਜਿਹੜੀ ਛੱਡੀ ਜਾਵੇਗੀ ਇਹ ਝੋਟੀ। ਬਹੁਤ ਖੂਬਸੂਰਤ ਕਮਾਲ ਦੀ ਦੋਸਤੋ, ਤਾਰੀਫ ਜਿੰਨੀ ਵੀ ਕਰ ਲਓ ਉਨੀ ਥੋੜੀ ਆ ਚੰਗੇ ਪਸ਼ੂ ਦੀ। ਹਜੇ ਕੱਟੀ ਆ, ਅੱਗੇ ਕਮਾਲ ਇਹਨੇ ਆਉਣ ਵਾਲੇ ਸੂਮਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਰਨੀ ਆ।
ਇਹ ਤੀਜੇ ਸੂਏ ਜਾ ਕੇ 1.5 ਲੱਖ ਦੀ ਵਿਕੂ ਰਾਜ ਸਿੰਘ।
ਠੀਕ ਆ ਜੀ,
ਹਾਂ, ਭਰ ਕੇ ਨਾ ਸਰੀਰ।
ਹਾਂਜੀ ਹਾਂਜੀ। ਅੱਜ ਤਾਂ ਜਵਾਨ ਹੋਣਾ ਤੇ ਕੱਦ ਕੱਠ ਹੋਰ ਵੀ ਕਰ ਜਾਣਾ ਨੇ।
ਹਾਂਜੀ ਹਾਂਜੀ।
ਆ ਦੂਜੇ ਨੰਬਰ ਤੇ ਭਾਜੀ ਆਪਣੇ ਕੋਲ ਇਹ ਵੀ ਝੋਟੀ ਆ ਗਈ ਹੈ ਜੀ, ਇਹ ਵੀ ਪਹਿਲਾ ਸੂਆ ਸੂਈ ਹੈ।
ਆ ਇਹ ਵੀ ਪਈ ਨੇ। ਹਾਂਜੀ ਹਾਂਜੀ।
ਅੱਛਾ ਜੀ, ਤੇ ਕੀ ਡਿਟੇਲ ਆ ਜੀ ਇਹਦੀ?
ਇਹਦੇ ਥੱਲੇ 8 ਕਿਲੋ ਬੌਲਾ ਜੀ, ਇਹ ਪਰਸੋਂ ਸੂਈ ਆ।
ਪਰਸੋਂ ਸੂਈ ਆ, ਕੱਟੀ ਆ ਮਗਰ।
ਹਾਂ, ਇਹਦੇ ਮਗਰ ਕੱਟੀ ਆ। ਹਾਂਜੀ ਹਾਂਜੀ।
ਠੀਕ ਆ,
ਚਵਾਈ ਚੂਈ ਇਹ ਵੀ ਬੜੀ ਫੰਨੇ ਖਾਨ ਤੇ
ਠੀਕ ਆ। ਚਵਾਈ ਚਬੂਈ ਦੇ ਦੋਸਤੋ ਬਿਲਕੁਲ ਵੱਟ ਕੱਢ ਚਵਾਈਆਂ ਲੱਗੀਆਂ ਨੇ, ਬੰਬੇ ਪਾਸ ਚਵਾਈਆਂ ਜਿਹਨੂੰ ਕਹਿ ਲਈਏ।
ਚਵਾਈ ਨਾ ਆਪਣੀ ਕੋਈ ਮਾੜੀ ਹੋਊ, ਜੇ ਮਾੜੀ ਹੋਊ ਪਹਿਲਾਂ ਦੱਸਾਂਗੇ।
ਠੀਕ ਆ।
ਹਾਂਜੀ।
ਤੇ ਚਵਾਈ ਭਾਜੀ ਇਹਦੀ ਇੱਕ ਡੰਗ ਕੀਤੀ ਹੈ ਤੁਸੀਂ ਕਿ ਦੋ ਡੰਗ ਕੀਤੀ ਹੈ?
ਨਹੀਂ, ਇਹਦੀ ਦੋ ਡੰਗ ਸਾਰੇ ਹੁਣ ਆਪਣੇ ਕੋਲ ਪਰਸੋਂ ਦੀਆਂ ਆਈਆਂ ਤੇ ਜਾਨੀ ਕਿ ਦੋ ਦੋ ਡੰਗ ਚੋਈਆਂ ਗਈਆਂ ਘਰੇ।
ਹਾਂਜੀ, ਠੀਕ ਆ।
ਹਾਂਜੀ।
ਚਵਾਈਆਂ ਦੋਸਤੋ ਬਿਲਕੁਲ ਓਕੇ ਰਿਪੋਰਟਾਂ ਨੇ। ਬਾਕੀ ਤੁਸੀਂ ਵੀ ਜਦੋਂ ਸੌਦਾ ਕਰਨਾ ਹੋਇਆ ਤਾਂ ਤੁਸੀਂ ਵੀ ਦੋ ਟਾਈਮ ਦੀ ਤਿੰਨ ਟਾਈਮ ਦੀ ਚਵਾਈ ਆਪਦੀ ਹੱਥੀਂ ਕਰ ਲਿਓ, ਆਪਦੀ ਤਸੱਲੀ ਕਰ ਲਿਓ।
ਆਪਦੀ ਚਵਾਈ ਤਸੱਲੀ ਕਰਕੇ।
ਬੈਕ ਸਾਈਡ ਨੂੰ ਜਿਹੜੀ ਹਵਾਨੇ ਦੀ ਬਣਤਰ ਬਿਲਕੁਲ ਆ ਹੈਗੀ ਆ, ਪਿੱਛੇ ਨੂੰ ਜ਼ਿਆਦਾ ਹੈਗਾ। ਬਹੁਤੇ ਵੀਰਾਂ ਦੀ ਪਸੰਦ ਵੀ ਹੁੰਦੀ ਹੈ ਵੀ ਪਿੱਛੇ ਹਵਾਨਾ ਕਿਉਂਕਿ ਪਹਿਲਣ ਝੋਟੀ ਹਜੇ ਹੈਗੀ ਦੋਸਤੋ, ਦੂਜੇ ਸੂਬੇ ਤੀਜੇ ਸੂਬੇ ਜਦੋਂ ਜਾਊਗੀ ਤੇ ਝੋਟੀ ਨੇ ਹੋਰ ਵੀ ਜਿਹੜੀ ਕਮਾਲ ਕਰਨੀ ਆ। ਆਹ ਵੇਖੋ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਜਿਹੜੇ ਕੱਦ ਕਾਠ ਹੈਗੇ, ਝੋਟੀਆਂ ਬਹੁਤ ਖੂਬਸੂਰਤ ਨੇ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਪਿਆਰੀ ਆ। ਤੇ ਮੂੰਹੋਂ ਭਾਜੀ ਇਹ ਚੌਗੀ ਹੈ ਜੀ?
ਇਹ ਚੌਗੀ।
ਮੂੰਹੋਂ ਚੌਗੀ ਆ।
ਹਾਂਜੀ, ਇਹ ਦੋਵੇਂ ਚੌਗੀਆਂ।
ਠੀਕ ਹੈ, ਠੀਕ ਹੈ, ਮੂੰਹੋਂ ਚੌਗੀ ਹੈ। ਆਹ ਲਓ, ਸੋਹਣੀ ਜਿਹੜੀ ਵੰਡ ਦੇ ਨਾਲ ਦੋਸਤੋ ਥਣ ਲੱਗਾ ਹੈਗਾ ਤੇ ਆਪਾਂ ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਬਾਹਰ ਦਿਖਾਉਣੇ ਆ। ਬਿਲਕੁਲ ਜਿਹੜੇ ਵੀਰ ਦੀ ਸਮਝ ਵਿੱਚ ਆ ਜੇ ਦੋਸਤੋ, ਤੁਸੀਂ ਜਿਹੜਾ ਬਾਈ ਸੁਖਦੇਵ ਹੋਰਾਂ ਦੇ ਨਾਲ ਫਟਕ ਦੇ ਨੇ ਸੌਦਾ ਕਰ ਸਕਦੇ ਜੇ। ਸੰਪਰਕ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਆਪਾਂ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਆਹ ਵੇਖੋ ਜੀ, ਚੌੜਾ ਪਿੱਠ ਪੂੜਾ ਦੋਸਤੋ, ਤਾਜ਼ੀਆਂ ਸੂਈਆਂ ਨੇ ਝੋਟੀਆਂ ਤਕਰੀਬਨ।
ਗਿੱਲੇ ਨਾੜੂ ਤੇ ਇਹਦਾ ਬੌਲੇ ਬੰਦੇ ਨਾਲ।
ਠੀਕ ਆ ਜੀ। ਇਹਦੇ ਥੱਲੇ ਕੱਟੀ ਹੈ ਨਾ ਬਾਈ?
ਆ ਇਹਦੇ ਮਗਰ
ਕੱਟੀ ਆ ਮਗਰ ਵੀਰ। ਆਹ ਲਓ, ਹਵਾਨੇ ਦੀ ਬਣਤਰ ਜਿਹੜੀ ਆ ਦੋਸਤੋ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਬਾਅਦ ਵਿੱਚ।
ਕਿਤੇ ਭੂਰ ਨਾ ਮਾਰੂਗੀ, ਡੋਕਾ ਨਾ ਲਾਊ, ਮੈਂ ਧਾਰ ਨਾ ਘਮਾਊਗੀ।
ਠੀਕ ਆ ਜੀ,
ਹਾਂਜੀ,
ਠੀਕ ਆ। ਅੱਛਾ ਬਾਈ, ਕਿੰਨਾ ਕੁ ਮੁੱਲ ਕਰਦੇ ਪਏ ਇਹਦਾ?
ਇਹਦਾ ਮੁੱਲ ਰਾਜ ਹੈਗਾ 70,000, 68,000 ਦੀ ਝੋਟੀ ਦੇ ਦਾਂਗੇ।
ਹਾਂਜੀ, 68,000 ਦੀ ਹੈ।
ਆਹ 2000 ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਠੀਕ ਆ ਦੋਸਤੋ, ਮੁੱਲ ਜਿਹੜਾ ਬਾਈ ਹੁਣੀ ਕਹਿੰਦੇ ਵੀ ਕਰਨ ਨੂੰ 70,000 ਕਰ ਲਈਏ ਤੇ 68,000 ਦੀ ਜਿਹੜੀ ਝੋਟੀ ਹੈਗੀ ਆ ਇਹ ਲੈ ਦੇ ਦਿੱਤੀ ਜਾਵੇਗੀ, ਜਿਸ ਨੂੰ ਹੈਗੀ ਆ ਦੋਸਤੋ। ਇੱਕ ਵਾਰੀ ਬਿਲਕੁਲ ਹਵਾਨੇ ਦੀ ਬਣਤਰ ਦੇਖ ਲਓ ਤੇ ਸ਼ਾਮ ਨੂੰ ਆਓ, ਦੋ ਡੰਗ ਆਓ, ਤਿੰਨ ਡੰਗ ਆਓ, ਚੁਵਾਈ ਜਿਹੜੀ ਆ ਤੁਹਾਡਾ ਕਰਨਾ ਫਰਜ਼ ਆ, ਤਸੱਲੀ ਤੁਸੀਂ ਆਪਦੀ ਜਿੰਨੀ ਵੀ ਕਰ ਸਕਦੇ ਹੋ ਉਨੀ ਕਰੋ।
ਆਪਦੀ ਤਸੱਲੀ ਕਰਕੇ।
ਤੇ ਤੀਜੇ ਨੰਬਰ ਤੇ ਭਾਜੀ ਆਪਣੇ ਕੋਲੇ ਵੀ ਆ ਗਈ ਹੈ ਝੋਟੀ।
ਇਹ ਵੀ ਪਹਿਲਾਂ ਨੇ,
ਇਹ ਪਹਿਲਾਂ ਨਹੀਂ ਜੀ?
ਇਹ ਵੀ ਪਹਿਲਾਂ ਨੇ ਵੀ ਚਾਰ ਦੰਦ।
ਅੱਛਾ, ਚੌਕੀ ਹੈ ਮੂੰਹ?
ਹਾਂਜੀ,
ਠੀਕ ਹੈ, ਮੂੰਹੋਂ ਚੌਕੀ ਹੈ ਦੋਸਤੋ।
ਆਵੇ
ਗਾਲਾ ਕਰਦੀ ਪਈ, ਬੇਸ਼ੱਕ ਪੱਟ ਕੇ ਦਿਖਾ ਦਿੰਦੇ ਹਾਂ ਆਪਾਂ ਮੂੰਹ। ਆਹ ਵੇਖੋ, ਮੂੰਹੋਂ ਚਾਰ ਦੰਦ ਆ।
ਆ ਮੂੰਹ ਚਾਰ ਦੰਦ।
ਆਹ ਲਓ, ਆ ਮੂੰਹੋਂ ਚੌਕੀ ਆ ਲਓ। ਠੀਕ ਹੈ ਜੀ, ਮੂੰਹੋਂ ਚਾਰ ਦੰਦ ਤੇ ਇਹ ਹੈ ਵੀ ਪਹਿਲਣ ਹਨਾ, ਪਹਿਲਾ ਸੂਆ ਦੋਸਤੋ ਸੂਈ ਆ।
ਹਾਂ, ਇਹ ਵੀ ਪਹਿਲਾਂ ਨੇ।
ਖੋਲ ਕੇ ਦਿਖਾਉਣੇ ਆਪਾਂ ਬਾਹਰ ਕੱਢ ਕੇ ਇਹਨੂੰ ਚੰਗੀ ਤਸੱਲੀ ਦੇ ਨਾਲ। ਪਿੱਠ ਪੂੜਾ ਬਹੁਤ ਵਧੀਆ ਹੈਗਾ, ਰਾਜੀ ਝੋਟੀ ਆ, ਮੀਡੀਅਮ ਜਿਹੜੀ ਹਾਈਟ ਆ। ਤੇ ਠੀਕ ਹੈ,
ਅਜੇ ਮਾੜੀ ਜੀ ਇੱਕ ਦਾ ਪਾ ਲਿਆ ਤੇ ਇੱਕ ਧਾਰ ਦਾ ਫਰਕ ਨਾ ਹੋਊਗਾ ਵੱਧ ਘੱਟ।
ਠੀਕ ਹੈ ਜੀ। ਆ ਲਓ,
ਦੁੱਧ 10 ਕਿਲੋ ਹੋਊਗਾ, 9 ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਕਰੋ ਚੈੱਕ ਪਾਸ।
ਹਾਂ, ਬੌਲਾ ਹੀ ਆ ਜੇ ਨਾੜੂ ਨਾਲ ਬੱਚੇ ਨੂੰ।
ਹਾਂ ਹਾਂ, ਆ ਵੇਖੋ ਬੱਚਾ ਜਿਹੜਾ ਦੋਸਤੋ ਮੇਲ ਕਾਫ ਹੈਗਾ ਇਸਦੇ ਮਗਰ, ਆ ਵੇਖਿਆ ਮਗਰ ਕੱਟਾ ਹੈਗਾ।
ਇਹਦੇ ਬਾਹੋ ਇਹ ਵੀ ਕੱਟਾ।
ਤੇ ਥਣਾਂ ਦੀ ਸ਼ੇਪ ਜਿਹੜੀ ਆ ਬਿਲਕੁਲ ਤਸੱਲੀ ਦੇ ਨਾਲ ਦੇਖ ਲਓ। ਤੇ ਬਹੁਤ ਵਧੀਆ ਚੰਗੀਆਂ ਝੋਟੀਆਂ ਬਾਈ ਹੋਰੀ ਲੈ ਕੇ ਆਏ ਨੇ ਇਸ ਵਾਰ। ਤਕਰੀਬਨ ਮਾਲ ਦੋਸਤੋ ਹਰ ਵਾਰ ਚੰਗਾ ਆਉਂਦਾ ਤਕਰੀਬਨ, ਬਾਕੀ ਤੁਹਾਡੀ ਅੱਖ ਵੀ ਚਾਹੀਦੀ ਆ, ਪਰਖ ਤੁਸੀਂ ਕਰਨੀ ਹੁੰਦੀ ਆ ਬਾਈ।
ਲਿਆਵਾਂਗੇ ਕੋਕੇ ਹੀ, ਲਿਆਵਾਂਗੇ ਕੋਕੇ ਪੀਸ ਹੀ ਆਵਾਂਗੇ।
ਬਿਲਕੁਲ।
ਹੁਣ ਪੰਜ ਪੰਜ ਛੇ ਛੇ ਝੋਟੀਆਂ ਆਉਣ ਲੱਗ ਪੈਣਗੀਆਂ, ਕਣਕ ਕੁਣਕ ਦੀ ਬਿਆਈ ਸੀ, ਨਹੀਂ ਤਾਂ ਪੰਜ ਛੇ ਹੁਣ ਲਿਆਉਣੀਆਂ ਸੀ, ਲਿਆਉਣੀਆਂ ਇਹੋ ਮੇਲ ਹੀ ਸਭ।
ਹਾਂ ਬਿਲਕੁਲ ਜੀ। ਅੱਛਾ ਜੀ, ਅੱਛਾ ਜੀ। ਨਹੀਂ ਨਹੀਂ, ਬਹੁਤ ਸੋਹਣੀਆਂ ਝੋਟੀਆਂ ਨੇ ਜੀ। ਤੇ ਬਾਈ ਸੁਖਦੇਵ ਜੀ, ਇਹਦਾ ਕਿੰਨਾ ਮੁੱਲ ਕਰਤਾ?
ਹਾਂਜੀ, ਇਹਦਾ ਵੀ 68,000 ਹੀ ਆ, 70 ਮੁੱਲ ਕਰਦੇ 68 ਦੀ ਦੇ ਦਾਂ।
68,000 ਹੈ। ਠੀਕ ਆ ਦੋਸਤੋ, 68,000 ਦੇ ਵਿੱਚ ਜੈਸਨੋ ਹੈਗੀ ਆ, 70,000 ਮੁੱਲ ਇਸੇ ਦਾ।
ਪਲੀ ਵੇਖੋ ਤੇ ਦੁੱਧ ਹੋਊਗਾ 9 ਕਿਲੋ ਝੋਟੀ ਥੱਲੇ ਕੰਡੇ ਨਾਲ ਤੋਲਵਾ, ਝੱਗ ਵਾਲਾ 10 ਵੀ ਕਰਦੀ ਹੈ।
ਬਿਲਕੁਲ। ਅੱਛਾ ਜੀ, ਠੀਕ ਆ।
ਹਾਂਜੀ,
ਬਿਲਕੁਲ ਜਿਹੜਾ ਦੁੱਧ ਤੁਹਾਨੂੰ ਦੱਸਿਆ ਦੋਸਤੋ, ਉਹ ਜਿਹੜਾ ਬਿਲਕੁਲ ਉਹ ਤਸੱਲੀ ਦੇ ਲਈ ਤੁਸੀਂ ਓਨੇ ਦੁੱਧ ਦੀ ਲਈ ਦੋ ਡੰਗ ਦੀ, ਤਿੰਨ ਡੰਗ ਦੀ ਤਸੱਲੀ ਤੁਸੀਂ ਆਪ ਨੇ ਕਰਨੀ ਆ। ਬਾਈ ਸੁਖਦੇਵ ਦੇ ਪਿੰਡ ਪਹੁੰਚ ਕੇ ਵਲਟੋਹੇ ਦੇ ਵਿੱਚ ਤਸੱਲੀ ਕਰ ਸਕਦੇ ਜੇ। ਸੋ ਬਾਈ ਹੋਰ ਇਸ ਤੋਂ ਇਲਾਵਾ
ਇਹਨਾਂ ਦੇ ਨਾਲ ਬੱਚੇ ਵੇਖੋ।
ਵਿਖਾ ਦਿਓ ਬੱਚੇ ਜੀ।
ਹਾਂ,
ਆ ਪਹਿਲੀ ਦੇ ਨਾਲ ਜਿਹੜੀ ਆਪਣੀ ਝੋਟੀ ਸੀ, ਆ ਮੂੰਹ ਖੀਰੀ ਸੀਗੀ, ਇਹਦੇ ਨਾਲ ਮੇਲ ਸੀ ਕੱਟਾ, ਹਨਾ?
ਆ ਇਹ ਖੀਰੀ ਦਾ, ਆ ਖੀਰੀ ਦਾ ਆ ਕੱਟਾ, ਉਹ ਪਰਲੀ ਜਿਹੜੀ ਮਗਰੋਂ ਵਿਖਾਈ ਆਪਾਂ ਸਾਰੇ, ਉਹਦਾ ਵੇਖੋ ਨਾੜੂ ਨਾਲ ਬੱਚਾ।
ਆ ਮੇਲ ਸੀ। ਹਾਂ, ਆਹ ਨਾੜੂ ਆ ਦੋਸਤੋ, ਜਿਹੜੀ ਹਜੇ ਮੂੰਹੋਂ ਚਾਰ ਦੰਦ ਦੇ।
ਹਾਂ, ਆ ਵੀ ਚਾਰ ਦੰਦ ਦੀ ਕੱਟੀ ਆ ਮਗਰ, ਪਰ ਇਹਦਾ ਬੱਚੇ ਨੇ ਕੱਟੀ ਝੋਟੀ ਦੇ ਨਾੜੂ ਜਿਹਾ ਚੱਟ ਦਿੱਤਾ।
ਠੀਕ ਹੈ, ਆਹ ਵੇਖੋ ਬਿਲਕੁਲ ਨਾੜੂ ਨਾਲ ਆ ਬੱਚੇ ਦੇ। ਤੇ ਠੀਕ ਹੈ ਜੀ, ਇੱਕ ਜਿਹੜੀ ਵਿਚਕਾਰ ਵਾਲੀ ਝੋਟੀ ਸੀ।
ਝੋਟੀਆਂ ਦੋਵੇਂ ਤਿੰਨੇ ਝੋਟੀਆਂ 12-12 ਕਿਲੋ ਵਾਲੀਆਂ ਉਤਰਾ, ਇਹ ਦੋ ਨਹੀਂ ਘਟਦੀਆਂ ਦੁੱਧੋਂ, ਪਰ ਅੱਗੋਂ ਸਾਂਭਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਜਿਹੜੀ ਫੀਮੇਲ ਕਾਫ ਆ, ਜਿਹਦੇ ਮਗਰ ਆਪਾਂ ਕੱਟੀ ਦੱਸੀ ਆ ਦੋਸਤੋ, ਮਗਰ ਕੱਟੀ ਆ, ਦੇਖ ਲਓ।
ਇਹਦੇ ਘਰਾਂ ਬਣਾਈ ਤੇ ਮਗਰ।
ਠੀਕ ਹੈ ਜੀ, ਬਿਲਕੁਲ ਤਾਜ਼ੀਆਂ ਦੋਸਤੋ ਦਿਨਾਂ ਦੇ ਵਿੱਚ ਨੇ, ਹਫਤੇ ਦੇ ਵਿੱਚ, ਪੰਜਾਂ ਦਿਨਾਂ ਦੇ ਵਿੱਚ, 2-3 ਦਿਨਾਂ ਦੇ ਵਿੱਚ ਝੋਟੀਆਂ ਸੂਈਆਂ ਨੇ ਬਾਈ ਹੋਰਾਂ ਦੇ ਕੋਲ ਤੇ ਤਸੱਲੀ ਕਰਵਾਤੀ ਹੈ।
ਹਾਂ ਹਾਂ,
ਬਹੁਤ ਵਧੀਆ ਚੰਗੀ ਜਿਹੜੀ ਕੁਆਲਿਟੀ ਦੀਆਂ ਝੋਟੀਆਂ ਸਾਹਮਣੇ ਲੈ ਕੇ ਆਏ ਨੇ। ਤੇ ਮੁੱਲ ਵੀ ਜਿਹੜਾ ਦੋਸਤੋ ਭਾਅ ਬਾਜ਼ਾਰ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਜੈਨੂਅਨ ਜਿਹਾ ਮੁੱਲ ਆ। ਤੇ ਵਪਾਰੀ ਨੇ ਵੀ ਅੱਗੋਂ ਦੋਸਤੋ ਬਹੁਤ ਨਰਕ ਪਰਖ ਕਰਕੇ ਚੀਜ਼ ਲੈ ਕੇ ਆਉਣੀ ਹੁੰਦੀ ਆ। ਤੁਹਾਡੀ ਜ਼ਿੰਮੇਵਾਰੀ ਆ ਜਿਹੜੇ ਮੇਰੇ ਵੀਰ ਘਰੇਲੂ ਘਰ ਵਾਲੇ ਆਉਣ, ਤਸੱਲੀ ਤੁਸੀਂ ਆਪ ਵੀ ਜ਼ਰੂਰ ਕਰਕੇ ਲੈ ਜਿਓ। ਤੁਹਾਡੇ ਨਾਲ ਜੇਕਰ ਕੋਈ ਤਸੱਲੀ ਵਾਲਾ ਨਹੀਂ ਆਉਂਦਾ ਗਾ, ਕੋਈ ਆਪਦਾ ਆਂਢ ਗੁਆਂਢ ਦੇ ਵਿੱਚ ਕੋਈ ਪਾਰਖੂ ਵੀਰ, ਉਹਨੂੰ ਵੀ ਨਾਲ ਲਿਆ ਸਕਦੇ ਜੇ, ਚੁਆਈ ਚੈੱਕ ਪਾਸ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਜੀ। ਸੋ ਬਾਈ ਸੁਖਦੇਵ, ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਬੋਲ ਕੇ ਦੱਸੀਏ ਜੀ।
ਆਪਣਾ 8872880566, 77103 71036।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਸੁਖਦੇਵ ਸਿੰਘ ਜੀ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਸੋ ਤਿੰਨ ਨਗ ਦਿਖਾਏ ਆ ਦੋਸਤੋ, ਤਿੰਨੇ ਕਮਾਲ ਦੀਆਂ ਝੋਟੀਆਂ ਸੀਗੀਆਂ ਤੇ ਜਿਸ ਜਿਸ ਵੀਰ ਨੂੰ ਪਸੰਦ ਆਉਣ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।